ਪੰਜਾਬ ਸਰਕਾਰ ਦੀ ਸਿਹਤ ਕ੍ਰਾਂਤੀ ਦਾ, ਜੀ ਹਾਂ, ਪੰਜਾਬ ਸਰਕਾਰ ਦੀ ਸਿਹਤ ਕ੍ਰਾਂਤੀ ਦੀ ਪੋਲ ਖੁੱਲ ਗਈ ਹੈ। ਅਜਿਹਾ ਇਸ ਲਈ ਕਿਉਂਕਿ ਕੇਜਰੀਵਾਲ ਦੇ ਲੁਧਿਆਣਾ ਸਿਵਲ ਹਸਪਤਾਲ ਦੇ ਦੌਰੇ ਤੋਂ ਪਹਿਲਾਂ ਬੱਤੀ ਗੁੱਲ ਹੋ ਗਈ। ਸ਼ਾਰਟ ਸਰਕਟ ਦੇ ਨਾਲ ਹਸਪਤਾਲ ਦੇ ਲਾਂਡਰੀ ਕਮਰੇ ਦੇ ਵਿੱਚ ਅੱਗ ਲੱਗੀ। ਆਪ ਸੁਪਰੀਮੋ ਨੇ ਅੱਜ ਸਿਵਲ ਹਸਪਤਾਲ ਦੇ ਨਵੀਨੀਕਰਨ ਦਾ ਉਦਘਾਟਨ ਕਰਨਾ ਹੈ, ਪਰ ਉਸ ਤੋਂ ਪਹਿਲਾਂ ਸਿਹਤ ਦੇ ਇਹਨਾਂ ਦਾਅਵਿਆਂ ਦੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ। ਰਵਨੀਤ ਬਿੱਟੂ ਨੇ ਮਾਨ ਸਰਕਾਰ ਦੇ ਉੱਤੇ ਤੰਜ ਕੱਸਿਆ, ਕਿਹਾ ਕਿ ਵੱਡੇ ਵਾਅਦੇ ਪਰ ਕੌੜੀ ਸੱਚਾਈ, ਹਨੇਰੇ ਦੇ ਵਿੱਚ ਸਿਵਲ ਹਸਪਤਾਲ ਸਰਕਾਰ ਦੀ ਵੱਡੀ ਨਲਾਇਕੀ। ਇਹ ਜ਼ਿਕਰ ਰਵਨੀਤ ਬਿੱਟੂ ਕਰ ਰਹੇ ਨੇ। ਖੋਖਲੇ ਪਬਲਿਸਿਟੀ ਸਟੰਟ ਲੋਕਾਂ ਦੀ ਮੁਸ਼ਕਲਾਂ ਨੂੰ ਲੁਕਾ ਨਹੀਂ ਸਕਦੇ, ਇਹ ਜ਼ਿਕਰ ਕੀਤਾ ਗਿਆ, ਕਿਉਂਕਿ ਇਹ ਤਸਵੀਰਾਂ ਨੇ ਕਿ ਕਿਸ ਤਰੀਕੇ ਦਾ ਸੂਰਤ ਹਾਲ ਇੱਥੇ ਨਜ਼ਰ ਆ ਰਿਹਾ ਹੈ। ਤਾਂ ਹੱਥਾਂ ਦੇ ਵਿੱਚ ਮੋਬਾਈਲ ਫੋਨ ਦੀ ਟਾਰਚ ਜਗਾ ਕੇ ਇੱਥੇ ਕੰਮਕਾਰ ਕਰਨ ਨੂੰ ਜਿਹੜੇ ਹਸਪਤਾਲ ਦਾ ਅਮਲਾ ਹੈ ਉਹ ਮਜਬੂਰ ਹੋ ਰਿਹਾ ਹੈ। ਚਾਹੇ ਉਹ ਡਾਕੂਮੈਂਟੇਸ਼ਨ ਕਰਨੀ ਹੋਵੇ ਜਾਂ ਫਿਰ ਮਰੀਜ਼ਾਂ ਦਾ ਇਲਾਜ, ਹਰ ਇੱਕ ਪੱਧਰ ਦੇ ਉੱਤੇ ਦਿੱਕਤ ਆ ਰਹੀ ਹੈ। ਤਾਂ ਅਜਿਹੇ ਦੇ ਵਿੱਚ ਕਿਉਂਕਿ ਜਦੋਂ ਦਾਅਵੇ ਵੱਡੇ ਕਰ ਦਿੱਤੇ ਜਾਣ, ਜਦੋਂ ਗੱਲਾਂ ਵੱਡੀਆਂ ਹੋਣ, ਗਰਾਊਂਡ ਦੇ ਉੱਤੇ ਹਕੀਕਤ ਕੁਝ ਹੋਰ ਹੋਵੇ, ਤਾਂ ਲਾਜ਼ਮੀ ਹੈ ਕਿ ਵਿਰੋਧੀ ਸਵਾਲ ਚੁੱਕਣਗੇ। ਇਸੇ ਤਰੀਕੇ ਦਾ ਸਵਾਲ ਜਿਹੜਾ ਰਵਨੀਤ ਬਿੱਟੂ ਦੇ ਵੱਲੋਂ ਚੁੱਕਿਆ ਗਿਆ, ਐਕਸ ਦੇ ਉੱਤੇ ਪ੍ਰਤੀਕਿਰਿਆ ਰਵਨੀਤ ਸਿੰਘ ਬਿੱਟੂ ਦੀ ਸਾਹਮਣੇ ਆਈ ਹੈ। ਤਾਂ ਕੇਂਦਰੀ ਰਾਜ ਮੰਤਰੀ ਜਾਣਕਾਰੀ ਦਿੰਦੇ ਹੋਏ ਲਿਖ ਰਹੇ ਨੇ ਕਿ ਵੱਡੇ ਐਲਾਨ ਪਰ ਕੌੜੀ ਸੱਚਾਈ, ਭਗਵੰਤ ਮਾਨ ਲੁਧਿਆਣਾ ਦੇ ਵਿੱਚ ਵੱਡੇ ਵਿਕਾਸ ਦੇ ਵਾਅਦੇ ਨਾਲ ਆਏ। ਇਸ ਦੇ ਵਿੱਚ ਲੁਧਿਆਣਾ ਦੇ ਸਿਵਲ ਹਸਪਤਾਲ ਦਾ ਵਿਕਾਸ ਵੀ ਸੀ, ਪਰ ਅੱਜ ਹਸਪਤਾਲ ਪੂਰੀ ਤਰ੍ਹਾਂ ਦੇ ਨਾਲ ਹਨੇਰੇ ਦੇ ਵਿੱਚ ਡੁੱਬਿਆ ਹੈ। ਇਹ ਸਰਕਾਰ ਦੀ ਨਲਾਇਕੀ ਨੂੰ ਵਿਖਾਉਂਦਾ ਹੈ। ਸਿਰਫ ਪਬਲਿਸਿਟੀ ਸਟੰਟ ਲੋਕਾਂ ਦੀ ਤਕਲੀਫਾਂ ਨੂੰ ਨਹੀਂ ਲੁਕਾ ਸਕਦਾ। ਪੰਜਾਬ ਚੰਗੀ ਸਰਕਾਰ ਚਾਹੁੰਦਾ ਹੈ। ਰਵਨੀਤ ਬਿੱਟੂ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਹੈ। ਖਾਸ ਤੌਰ ਦੇ ਉੱਤੇ ਮਾਨ ਸਰਕਾਰ ਨੂੰ ਘੇਰਿਆ ਗਿਆ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ। ਸਾਡੇ ਸਹਿਯੋਗੀ ਨਵੀਨ ਸ਼ਰਮਾ ਫੋਨ ਲਾਈਨ ਦੇ ਉੱਤੇ ਜੁੜੇ ਨੇ। ਤਾਂ ਨਵੀਨ, ਅੱਜ ਆਉਣਾ ਹੈ ਕੇਜਰੀਵਾਲ ਨੇ, ਪਰ ਉਸ ਤੋਂ ਪਹਿਲਾਂ ਜਿਹੜਾ ਇਹ ਸੂਰਤੇ ਹਾਲ ਹੈ, ਫਿਲਹਾਲ ਕੀ ਸਥਿਤੀ ਹੈ ਕਿ ਬੱਤੀ ਗੁੱਲ ਤੋਂ ਬਾਅਦ ਸਰਕਾਰ ਜਾਗੀ ਜਾਂ ਨਹੀਂ?
ਉਹ ਦੇਖੋ, ਪਿਛਲੇ ਦੋ ਦਿਨਾਂ ਤੋਂ ਅਮਿਤ, ਆਮ ਆਪ ਦੇ ਮੁਖੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਦੋ ਦਿਨਾਂ ਤੋਂ ਲੁਧਿਆਣੇ ਦੇ ਦੌਰੇ ਤੇ ਨੇ ਔਰ ਕੱਲ ਕਈ ਪ੍ਰੋਗਰਾਮ ਸੀ, ਜਨਤਾ ਦੇ ਨਾਲ ਮਿਲਣੀ ਸੀ ਔਰ ਉਸ ਦੌਰਾਨ ਉੱਨੀ ਸੌ ਚੁਰਾਸੀ ਦੰਗਾ ਪੀੜਤਾਂ ਨੇ ਵੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਜਾਂ ਭਗਵੰਤ ਮਾਨ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਉਸ ਵੇਲੇ ਉਹ ਉਹਨਾਂ ਨੇ ਵੀ ਵਿਰੋਧ ਕੀਤਾ। ਸੋ ਕਾਫੀ ਵਿਰੋਧ ਤੋਂ ਬਾਅਦ ਹੁਣ ਅੱਜ ਦੂਜਾ ਦਿਨ ਹੈ ਔਰ ਅੱਜ ਲੁਧਿਆਣਾ ਦਾ ਸਿਵਲ ਹਸਪਤਾਲ ਜਿਹੜਾ ਉਹਨਾਂ ਉਸ ਦੇ ਨਵੀਨੀਕਰਨ ਨੂੰ ਲੈ ਕੇ ਅੱਜ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਉਦਘਾਟਨ ਕਰਨਾ। ਪਰ ਉਸ ਤੋਂ ਪਹਿਲੇ ਜਿਹੜੀ ਇਹ ਤਸਵੀਰ ਸਾਹਮਣੇ ਆਈ ਹੈ, ਕਿਉਂਕਿ ਕੱਲ ਦੇਰ ਸ਼ਾਮ ਨੂੰ ਇਹ ਪੂਰੇ ਹਸਪਤਾਲ ਦੇ ਬਾਹਰੋਂ ਪੂਰਾ ਪੁਲਿਸ ਨੇ ਬੈਰੀਕੇਡ ਕਰ ਦਿੱਤਾ। ਕੋਈ ਵੀ ਅੰਦਰ, ਚਾਹੇ ਉਹ ਮਰੀਜ਼ ਹੈ, ਮਰੀਜ਼ ਜਿਹੜੀ ਐਂਬੂਲੈਂਸ ਹੈ, ਸਿਰਫ ਐਂਬੂਲੈਂਸ ਨੂੰ ਜਾਣ ਦੀ ਇਜਾਜ਼ਤ ਹੈ ਔਰ ਕੋਈ ਵੀ ਮਰੀਜ਼ ਅਗਰ ਕਿਸੇ ਰਿਸ਼ਤੇਦਾਰ ਨਾਲ ਆਉਂਦਾ ਆਪਣਾ ਇਲਾਜ ਕਰਾਉਣ ਵਾਸਤੇ, ਉਸ ਨੂੰ ਗੇਟ ਦੇ ਬਾਹਰ ਹੀ ਉਤਾਰ ਦਿੱਤਾ ਜਾਂਦਾ। ਪਰ ਉਸ ਤੋਂ ਬਾਅਦ ਕੱਲ ਦੇਰ ਸ਼ਾਮ ਇੱਕ ਲੋਂਡਰੀ ਨੂੰ ਅੱਗ ਵੀ ਲੱਗੀ ਔਰ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ ਫਾਇਰ ਬ੍ਰਿਗੇਡ ਵੱਲੋਂ, ਔਰ ਉਸ ਤੋਂ ਉਸ ਤੋਂ ਬਾਅਦ ਪੂਰੀ ਹਸਪਤਾਲ ਦੀ ਜਿਹੜੀ ਬੱਤੀ ਹੈ ਉਹ ਗੁੱਲ ਹੁੰਦੀ ਨਜ਼ਰ ਆਈ। ਸੋ ਰਵਨੀਤ ਸਿੰਘ ਬਿੱਟੂ ਜਿਹੜੇ ਕੇਂਦਰੀ ਰਾਜ ਮੰਤਰੀ ਆ, ਉਹਨਾਂ ਨੇ ਆਪਣੇ ਟਵਿੱਟਰ ਤੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਔਰ ਨਾਲ ਹੀ ਇਹ ਇਹ ਵੀ ਤੰਜ ਕੱਸਿਆ ਕਿ ਜਿਹੜੀ ਸਰਕਾਰ ਦਾਅਵੇ ਕਰਦੀ ਹੈ ਪੰਜਾਬ ਦੇ ਵਿਕਾਸ ਦੀ, ਚਾਹੇ ਹੈਲਥ ਸਿਸਟਮ ਦੀ, ਪਰ ਅੱਜ ਹਸਪਤਾਲ ਦੀ ਜਿਹੜੀ ਬੱਤੀ ਗੁੱਲ ਹੈ ਉਹ ਵੀ ਉਸ ਉਸ ਵੇਲੇ ਜਦੋਂ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਸਪਤਾਲ ਦੀ ਨਵੀਨੀਕਰਨ ਨੂੰ ਲੈ ਕੇ ਉਦਘਾਟਨ ਕਰਨਾ, ਪਰ ਜਿਹੜੀਆਂ ਤਸਵੀਰਾਂ ਨੇ ਉਹ ਆਪਣੇ ਆਪ ਪੋਲ ਖੋਲਦੀਆਂ ਨੇ, ਕਿਉਂਕਿ ਹਸਪਤਾਲ ਦੀ ਜਿਹੜੀ ਬੱਤੀ ਹੈ ਉਹ ਤਕਰੀਬਨ ਦਸ ਪੰਦਰਾਂ ਮਿੰਟ ਤੱਕ ਗੁੱਲ ਰਹੀ ਔਰ ਜਿਹੜੇ ਮਰੀਜ਼ ਆ ਇਸ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ, ਜਿਹੜੀਆਂ ਨਰਸਾਂ ਨੇ ਉਹ ਆਪਣੇ ਮੋਬਾਈਲ ਟਾਰਚ ਦੇ ਨਾਲ ਜਿਹੜੀਆਂ ਨੇ ਉਹ ਆਪਣੇ ਰਜਿਸਟਰ ਤੇ ਐਂਟਰੀਆਂ ਕਰ ਰਹੀਆਂ ਨੇ ਔਰ ਹਨੇਰੇ ਦੇ ਵਿੱਚ ਪੂਰੇ ਵਾਰਡ ਜਿਹੜੇ ਆ ਉਹ ਬੱਤੀ ਗੁੱਲ ਦੇ ਕਾਰਨ ਜਿਹੜੇ ਮਰੀਜ਼ ਆ ਉਹ ਹਨੇਰੇ ਵਿੱਚ।
ਜੀ ਨਵੀਨ, ਜਦੋਂ ਹੱਥਾਂ ਦੇ ਵਿੱਚ ਮੋਬਾਈਲ ਫੋਨ ਦੀ ਟਾਰਚ ਹੋਵੇ, ਮਰੀਜ਼ ਇਸ ਤਰੀਕੇ ਦੇ ਨਾਲ ਲਾਚਾਰ ਦਿਸਣ, ਫਿਰ ਨਵੀਨੀਕਰਨ ਦਾ ਕੀ ਮਤਲਬ ਹੋਇਆ?
ਦੇਖੋ, ਪੂਰੀ ਪਿਛਲੇ ਇੱਕ ਹਫ਼ਤੇ ਤੋਂ ਹਸਪਤਾਲ ਦੇ ਅੰਦਰ ਜਿਹੜੀਆਂ ਸੜਕਾਂ ਨੇ, ਚਾਹੇ ਚਾਹੇ ਉਹ ਅੰਦਰ ਚਾਹੇ ਉਹ ਪੇਂਟ ਦਾ ਕੰਮ ਹੈ, ਉਹ ਪੂਰੀ ਤਰ੍ਹਾਂ ਉਹ ਇੱਕ ਹਫ਼ਤੇ ਦੇ ਵਿੱਚ ਇਸ ਨੂੰ ਨੇਪਰੇ ਚਾੜਿਆ ਗਿਆ, ਪਰ ਤਸਵੀਰ ਅਸਲ ਹਸਪਤਾਲ ਦੇ ਅੰਦਰ ਵੀ ਖੋਖਲੀ ਨਜ਼ਰ ਜ਼ਰੂਰ ਆ ਰਹੀ ਹੈ ਅਮਨ, ਜਿਸ ਤਰ੍ਹਾਂ ਦੇ ਨਾਲ ਇਹ ਬੱਤੀ ਗੁੱਲ ਹੋਈ ਹੈ ਆਪਣੇ ਆਪ ਦੇ ਵਿੱਚ, ਕਿਉਂਕਿ ਇੱਕ ਦਿਨ ਪਹਿਲੇ ਇਹ ਬੱਤੀ ਕੱਲ ਦੇਰ ਸ਼ਾਮ ਨੂੰ ਇਹ ਬੰਦ ਰਹੀ ਪੰਦਰਾਂ ਵੀਹ ਮਿੰਟ, ਉਸ ਤੋਂ ਬਾਅਦ ਅੱਜ ਹੁਣ ਚਾਹੇ ਆਪ ਦੇ ਮੁਖੀ ਅਰਵਿੰਦ ਕੇਜਰੀਵਾਲ, ਚਾਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇੱਥੇ ਉਦਘਾਟਨ ਕਰਨਾ, ਪਰ ਉਸ ਤੋਂ ਪਹਿਲੇ ਇਸ ਤਰ੍ਹਾਂ ਦੀਆਂ ਅਗਰ ਤਸਵੀਰਾਂ ਸਾਹਮਣੇ ਆਈਆਂ ਤਾਂ ਵਿਰੋਧੀਆਂ ਦਾ ਤੰਜ ਕੱਸਣਾ ਲਾਜ਼ਮੀ ਹੈ, ਚਾਹੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਹੋਣ, ਚਾਹੇ ਹੋਰ ਵੀ ਪਾਰਟੀ ਦੇ ਜਿਹੜੇ ਵਿਰੋਧੀ ਵਰਕਰ ਹੋਣ, ਉਹ ਕਈ ਕਈ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਅਪਲੋਡ ਕਰਕੇ ਉਹ ਸਰਕਾਰ ਦੇ ਉੱਤੇ ਤੰਜ ਕੱਸ ਰਹੀਆਂ।
ਜੀ
ਸੋ ਇਹ ਜਿਸ ਤਰ੍ਹਾਂ ਦੇ ਨਾਲ ਬੱਤੀ ਗੁੱਲ ਹੋਈ ਹੈ, ਮਰੀਜ਼ਾਂ ਨੂੰ ਤਾਂ ਕਾਫੀ ਪਰੇਸ਼ਾਨੀਆਂ ਦਾ ਕੱਲ ਦੇਰ ਸ਼ਾਮ ਸਾਹਮਣਾ ਕਰਨਾ ਪਿਆ, ਪਰ ਅੱਜ ਜਦੋਂ ਹੁਣ ਨਵੀਨੀਕਰਨ ਨੂੰ ਉਦਘਾਟਨ ਨੂੰ ਲੈ ਕੇ ਅੱਜ ਜਿਸ ਤਰ੍ਹਾਂ ਦੇ ਨਾਲ ਅਰਵਿੰਦ ਕੇਜਰੀਵਾਲ ਚਾਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਗਿਆਰਾਂ ਵਜੇ ਦੇ ਕਰੀਬ ਹਸਪਤਾਲ ਪਹੁੰਚਣਗੇ, ਤਾਂ ਉਸ ਤੋਂ ਪਹਿਲੇ ਮੀਡੀਆ ਨੂੰ ਵੀ ਉੱਥੇ ਬੈਨ ਕੀਤਾ ਗਿਆ, ਕੋਈ ਵੀ ਮੀਡੀਆ ਕਰਮੀ ਅੰਦਰ ਕੋਈ ਵੀ ਕਵਰੇਜ ਕਰਨ ਵਾਸਤੇ ਨਹੀਂ ਜਾ ਸਕਦਾ।
ਹੂੰ
ਔਰ ਕਈ ਜਿਹੜੇ ਹਸਪਤਾਲ ਦੇ ਅੰਦਰ ਚਾਹੇ ਆਵਾਜਾਈ ਹੈ, ਕਿਉਂਕਿ ਅੱਜ ਮਰੀਜ਼ਾਂ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਜੀ ਅਮਨ।
ਹੂੰ ਨਵੀਨ, ਇੱਕ ਚੀਜ਼ ਬੜੀ ਇੰਪੋਰਟੈਂਟ ਹੁੰਦੀ ਹੈ, ਕਿਉਂਕਿ ਜਦੋਂ ਨਵੀਨੀਕਰਨ ਹੋਵੇ ਤਾਂ ਲਾਜ਼ਮੀ ਹੈ ਕਿ ਹਰ ਇੱਕ ਹਸਪਤਾਲ ਦੇ ਵਿੱਚ ਜਿਹੜੀ ਇਮਾਰਤ ਹੈ ਉਹ ਦਰੁਸਤ ਹੋਣੀ ਚਾਹੀਦੀ ਹੈ, ਵਧੀਆ ਹੋਣੀ ਚਾਹੀਦੀ ਹੈ। ਪਰ ਦੂਜੀ ਗੱਲ ਇਹ ਹੈ ਕਿ ਵਾਰ-ਵਾਰ ਅਜਿਹੇ ਬੱਤੀ ਗੁੱਲ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਨੇ, ਚਾਹੇ ਇੱਥੇ ਲੁਧਿਆਣਾ ਦੇ ਵਿੱਚ ਵਜ੍ਹਾ ਕੁਝ ਵੀ ਹੋਵੇ, ਪਰ ਸਵਾਲ ਇਹ ਹੈ ਕਿ ਬੈਕਅਪ ਪਲਾਨ ਕੋਈ ਨਹੀਂ ਹੁੰਦਾ ਬਿਜਲੀ ਦਾ, ਕਿਉਂਕਿ ਐਮਰਜੈਂਸੀ ਦੇ ਵਿੱਚ ਕਈ ਵਾਰ ਬਹੁਤ ਵੱਡੀ ਜਿਹੜੀ ਹੈ ਉਹ ਘਟਨਾ ਵੀ ਵਾਪਰ ਸਕਦੀ ਹੈ।
ਬਿਲਕੁਲ, ਕਿਉਂਕਿ ਅੰਦਰ ਹਸਪਤਾਲ ਦੇ ਅੰਦਰ ਜਿਹੜਾ ਬੈਕਅਪ ਪਲਾਨ ਦੀ ਗੱਲ ਕਰੀਏ ਤਾਂ ਇਹ ਆਪਣੇ ਆਪ ਦੇ ਵਿੱਚ ਅਗਰ ਹਨੇਰੇ ਦੇ ਵਿੱਚ ਹਸਪਤਾਲ ਨਜ਼ਰ ਆ ਰਿਹਾ ਤਾਂ ਸਵਾਲ ਤਾਂ ਉੱਠਣਾ ਲਾਜ਼ਮੀ ਹੈ ਕਿ ਕੋਈ ਵੀ ਅਗਰ ਅਗਰ ਲਾਈਟ ਜਾਂਦੀ ਹੈ, ਲਾਈਟ ਜਾਣ ਤੋਂ ਬਾਅਦ ਅਗਰ ਉੱਥੇ ਬੈਕਅਪ ਪਲਾਨ ਕੋਈ ਹੈ, ਹਸਪਤਾਲ ਦੇ ਵੱਲੋਂ ਇੰਤਜ਼ਾਮ ਹੈ, ਚਾਹੇ ਜਨਰੇਟਰ ਦੀ ਗੱਲ ਕਰੀਏ, ਇਨਵਰਟਰ ਦੀ ਗੱਲ ਕਰੀਏ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਨਾਲ ਇਹ ਇਹ ਪਹਿਲੇ ਵੀ ਤੁਹਾਨੂੰ ਯਾਦ ਹੋਵੇਗਾ ਪਟਿਆਲੇ ਤੋਂ ਇੱਕ ਤਸਵੀਰ ਸਾਹਮਣੇ ਆਈ ਸੀ ਰਜਿੰਦਰਾ ਹਸਪਤਾਲ ਦੀ, ਔਰ ਉਸ ਵੇਲੇ ਜਿਹੜੇ ਡਾਕਟਰ ਸੀ ਉਹ ਆਪਰੇਸ਼ਨ ਥੀਏਟਰ ਦੇ ਵਿੱਚ ਲਾਈਟ ਗਈ ਸੀ, ਉਹ ਡਾਕਟਰ ਲਾਈਵ ਹੋਇਆ ਸੀ।
ਜੀ
ਸੋ ਇਸ ਤਰ੍ਹਾਂ ਦੀਆਂ ਤਸਵੀਰਾਂ ਸਿਰਫ ਲੁਧਿਆਣੇ ਤੋਂ ਨਹੀਂ ਬੱਤੀ ਗੁੱਲ ਦੀਆਂ ਆਈਆਂ, ਪੰਜਾਬ ਦੇ ਕਈ ਹਸਪਤਾਲਾਂ ਤੋਂ ਇਹੋ ਜਿਹੀਆਂ ਤਸਵੀਰਾਂ ਪਹਿਲੇ ਆ ਚੁੱਕੀਆਂ ਨੇ।
ਹੂੰ ਬਿਲਕੁਲ ਠੀਕ ਹੈ ਜੀ ਜੀ
ਕਈ ਵਾਰ ਸਵਾਲ ਉੱਠਦੇ ਰਹੇ ਨੇ, ਚਾਹੇ ਹੈਲਥ ਡਿਪਾਰਟਮੈਂਟ ਤੇ ਚਾਹੇ ਸਰਕਾਰ ਤੇ।
ਜੀ ਨਵੀਨ,
ਸੋ ਅੱਜ ਜਿਸ ਤਰ੍ਹਾਂ ਦੇ ਨਾਲ ਨਵੀਨੀਕਰਨ ਨੂੰ ਲੈ ਕੇ ਉਦਘਾਟਨ ਕਰਨਾ ਆਪ ਦੇ ਮੁਖੀ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਇਹ ਇਹ ਅੱਜ ਦੇ ਜਿਹੜੇ ਪੂਰਾ ਤਰ੍ਹਾਂ ਹਸਪਤਾਲ ਨੂੰ ਅਪਗ੍ਰੇਡ ਕੀਤਾ ਗਿਆ, ਇਹ ਦਾਅਵੇ ਕਰਦੀ ਹੈ ਸਰਕਾਰ। ਸੋ ਸਵਾਲ ਵਿਰੋਧੀ ਵੀ ਚੱਕ ਰਹੇ ਨੇ ਕਿ ਅਗਰ ਇਸ ਤਰ੍ਹਾਂ ਦੇ ਨਾਲ ਨਵੀਨੀਕਰਨ ਨੂੰ ਲੈ ਕੇ।
ਠੀਕ ਹੈ ਤਾਂ ਨਵੀਨ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਸਵਾਲਾਂ ਦੇ ਵਿੱਚ ਸਰਕਾਰ, ਕਿਉਂਕਿ ਇੱਕ ਪਾਸੇ ਨਵੀਨੀਕਰਨ ਦੇ ਦਾਅਵੇ ਨੇ ਤਾਂ ਦੂਜੇ ਪਾਸੇ ਬਿਜਲੀ ਜਿਹੜੀ ਹੈ ਉਹ ਗੁੱਲ ਹੋ ਰਹੀ ਹੈ।